ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੌਣੀ, ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਇਹਦੇ ਨਾਲ ਦਾ ਪਿੰਡ ਦੋਦਾ ਹੈ। ਦੋਦਾ ਕੌਣੀ ਜੁਆਇੰਟ ਜਿਹਾ ਨਾਮ ਲਿਆ ਜਾਂਦਾ। ਇਹਦੇ ਨੇੜ ਮੱਲਣ ਪਿੰਡ ਵੀ ਰਹਿ ਜਾਂਦਾ ਹੈ। ਮੈਂ ਜਿੱਥੇ ਵੀਡੀਓ ਬਣਾ ਰਿਹਾ, ਇੱਕ ਸਮਾਲ ਫਾਰਮ ਤੁਹਾਨੂੰ ਇੱਥੇ ਨਜ਼ਰ ਆਉਂਦਾ ਹੋਣਾ। ਇੱਕ ਇਸ ਤਰ੍ਹਾਂ ਦਾ ਫਾਰਮ ਹੈ ਵੀ ਇਹ ਖੇਤਾਂ ਦੇ ਵਿੱਚ ਬਾਈ ਕੋਲ ਪਸ਼ੂ ਰੱਖੇ ਹੋਏ ਆ ਤੇ ਇੱਥੇ ਡਰਾਈ ਗਾਵਾਂ ਜਿਹੜੀਆਂ ਉਹਨਾਂ ਨੂੰ ਬਾਈ ਸੰਭਾਲਦਾ। ਇਹ ਸਾਰੀਆਂ ਹੀਫਰ ਜਿਹੜੀਆਂ ਉਹ ਗੱਭਣ ਹੈ। ਇਹ ਤੋਂ ਇਲਾਵਾ ਜਿਹੜੇ ਛੋਟੇ ਬੱਚੇ ਜਦੋਂ ਦੁੱਧ ਪੀਣੋਂ ਹਟ ਜਾਂਦੇ, ਉਦੋਂ ਬਾਅਦ ਚ ਉਹਨਾਂ ਨੂੰ ਵੀ ਬਾਈ ਇੱਥੇ ਲੈ ਆਉਂਦਾ। ਪਿੰਡ ਦੇ ਵਿੱਚ ਘਰ ਹੈ ਤੇ ਘਰੇ ਜਿਹੜੀਆਂ ਦੁੱਧ ਵਾਲੀਆਂ ਗਾਵਾਂ ਮਿਲਕਿੰਗ ਤੇ ਚੱਲਦੀਆਂ, ਉਹ ਸਾਰੀਆਂ ਘਰੇ ਬਾਈ ਰੱਖਦਾ। ਮਤਲਬ ਇੱਥੇ ਗੱਭਣ ਹੋਣ ਤੋਂ, ਜੰਮਦੇ ਬੱਚੇ ਤੋਂ ਲੈ ਕੇ ਜਦੋਂ ਗੱਭਣ ਹੋ ਜਾਂਦੇ ਆ ਸੂਣ ਤੱਕ ਪਸ਼ੂ ਇੱਥੇ ਹੀ ਰਹਿੰਦੇ ਆ। ਜਦੋਂ ਇੱਥੋਂ ਦੁੱਧ ਤੇ ਕੋਈ ਵਹਿੜ ਆ ਗਈ ਸੂ ਪਈ ਤੇ ਉਦੋਂ ਬਾਅਦ ਚ ਬਾਈ ਉਹਨੂੰ ਸ਼ਿਫਟ ਕਰ ਲੈਂਦਾ, ਘਰੇ ਲੈ ਜਾਂਦਾ। ਇਹ ਇੱਕ ਆਈਡੀਆ ਉਹਨਾਂ ਵੀਰਾਂ ਵਾਸਤੇ ਵੀ ਹੈ ਜਿਹੜੇ ਕੋਲ ਘਰਾਂ ਦੇ ਵਿੱਚ ਜਗ੍ਹਾ ਤੰਗ ਹੈ ਤੇ ਉਹ ਇਹ ਕਨਸੈਪਟ ਅਪਣਾ ਸਕਦੇ ਆ ਵੀ ਜਿਵੇਂ ਡਰਾਈ ਕੈਟਾਗਰੀ ਦੇ ਪਸ਼ੂ ਜਿਹੜੇ ਉਹਨਾਂ ਵਾਸਤੇ ਖੇਤਾਂ ਦੇ ਵਿੱਚ ਥੋੜਾ ਬਹੁਤਾ ਸੈਟਅਪ ਬਣਾਇਆ ਜਾਵੇ ਤੇ ਮਿਲਕਿੰਗ ਵਾਲੇ ਪਸ਼ੂ ਘਰੇ ਹੋਣ। ਅੱਜ ਜਿਹੜੀ ਵੀਡੀਓ ਮੈਂ ਬਣਾਉਣ ਵਾਸਤੇ ਇੱਥੇ ਆਇਆ ਸੀ ਦੋਸਤੋ, ਇਹਦੇ 'ਚ ਇੱਕ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਹੱਥੀਂ ਚੁਆਈ ਵਾਲਾ ਥਣ, ਚੰਗੇ ਦੁੱਧ ਵਾਲੀ ਇਹ ਗਾਂ ਵੀਡੀਓ ਦੇ ਵਿੱਚ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਜਿਹਨੂੰ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ। ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਮੈਂ ਬਾਈ ਦਾ ਚਲਾ ਦੂੰਗਾ। ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਇਸ ਗਾਂ ਸੰਬੰਧੀ ਗੱਲਬਾਤ ਤੇ ਥੋੜੀ ਬਹੁਤੀ ਜਿਹੜਾ ਫਾਰਮ ਬਾਈ ਇੱਥੇ ਚਲਾ ਰਿਹਾ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਜੀਤ ਬਾਈ, ਟੋਟਲ ਐਨੀਮਲ ਕਿੰਨੇ ਹੋਣਗੇ ਜਿਹੜੇ ਘਰੇ ਆ ਜਾਂ ਇੱਥੇ ਆ?
ਸਾਰੇ 40 ਨਗ ਹੈਗੇ ਜੀ।
40 ਨਗ ਹੈ।
ਹਾਂਜੀ।
ਘਰੇ ਸਾਰੇ ਦੁੱਧ ਵਾਲੇ ਹੀ ਆ?
ਘਰੇ ਦੁੱਧ ਵਾਲੇ, ਹਾਂਜੀ।
ਅੱਛਾ, ਜਦੋਂ ਦੁੱਧੋਂ ਪਸ਼ੂ ਡਰਾਈ ਹੋ ਜਾਂਦਾ ਫਿਰ ਇੱਥੇ ਆ ਜਾਂਦਾ ਉਹ?
ਹਾਂ, ਉਹ ਇੱਥੇ ਆ ਜਾਂਦਾ ਜੀ।
ਜਿਹੜਾ ਜੰਮਦਾ ਬੱਚਾ ਹੈ ਜਦੋਂ ਦੁੱਧ ਪੀਣੋਂ ਹਟਦਾ ਉਦੋਂ ਇੱਥੇ ਛੱਡ ਕੇ ਜਾਂਦੇ?
ਹਾਂ, 3 ਮਹੀਨੇ ਘਰੇ ਰਹਿੰਦਾ, ਉਦੋਂ ਬਾਅਦ ਸ਼ਿਫਟ ਕਰਦੇ ਇੱਥੇ।
3 ਮਹੀਨਿਆਂ ਬਾਅਦ ਫਿਰ ਇੱਥੇ ਸ਼ਿਫਟ ਕਰ ਦਿੰਦੇ।
ਹਾਂਜੀ।
ਅੱਛਾ, ਇੱਥੇ ਇਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੋਣੀ? ਵਧੀਆ ਹੈ ਤਾਂ?
ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਬਾਕੀ ਮਿਲਕਿੰਗ ਵਾਲੀਆਂ Cow ਜਿਹੜੀਆਂ ਗਾਵਾਂ ਉਹ ਸਾਰੀਆਂ ਘਰੇ ਆ?
ਉਹ ਘਰੇ।
ਅੱਛਾ, ਅੱਜ ਜਿਹੜੀ ਆਪਾਂ ਇਹ ਗਾਂ ਦਿਖਾ ਰਹੇ ਹਾਂ ਬਾਈ, ਇਹ ਆਪਣੇ ਫਾਰਮ ਦੀ ਬਰੀਡ ਇੱਥੋਂ ਦੀ ਹੈ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਇਹ ਕਿਸ?
ਇਹ ਤੀਸਰਾ ਸੂਆ ਹੋਊਗੀ।
ਕਿੰਨਾ ਚਿਰ ਹਜੇ ਬਾਕੀ ਹੋਊਗਾ ਇਹਦਾ?
ਇਹ ਬਸ ਹਫ਼ਤਾ ਕੁ ਲੈ ਦੀ ਜੀ, ਕੋਈ 6-7 ਦਿਨ ਲੈ ਦੀ ਇੱਥੇ ਕਿ।
ਅੱਛਾ ਬਾਈ, ਦੂਜੇ ਸੂਏ ਕਿੰਨਾ ਦੁੱਧ ਚੋਇਆ ਇਹਦਾ?
ਇਹ 35 ਪਲੱਸ ਦਿੰਦੀ ਰਹੀ ਜੀ।
35 ਪਲੱਸ ਦੂਜੇ ਸੂਏ ਦੁੱਧ ਚੋਇਆ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਸੀਮਨ ਦੀ ਡਿਟੇਲ ਮਿਲ ਜੂ ਸਾਰੀ ਜਿਹੜੇ ਇਹਦੇ ਲੱਗੇ?
ਹਾਂਜੀ ਹਾਂਜੀ, ਕੈਸਪਰ ਸੀਮਨ ਲੱਗਿਆ ਜੀ ਇਹਦੇ।
ਕੈਸਪਰ ਦਾ ਸੀਮਨ ਲੱਗਾ ਹੋਇਆ।
ਹਾਂਜੀ ਹਾਂਜੀ, ਵਰਲਡ ਵਿੱਚ।
ਠੀਕ ਹੈ ਬਾਈ, ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ 1.20 ਕਰਦੇ ਜੀ।
1,20,000।
ਹਾਂਜੀ।
ਠੀਕ ਹੈ, ਤੋਰ ਦਈਏ ਬਾਈ ਥੋੜਾ ਇਹਨੂੰ, ਹੱਕਿਓ ਇੱਧਰ ਨੂੰ। ਦੋਸਤੋ, 1,20,000 ਰੇਟ, 35 ਕਿਲੋ ਵਾਂਗੂ ਬਾਈ ਕਹਿੰਦਾ ਵੀ ਦੂਜੇ ਸੂਏ ਦੁੱਧ ਦਿੱਤਾ ਹੈ। ਇਹਦੀ ਪਿਛਲੇ ਸੂਏ ਦੀ ਗੱਭਣ ਦੀ ਵੀਡੀਓ ਮੇਰੇ ਖਿਆਲ 'ਚ ਬਾਈ ਹੈ ਉਹ ਵੀਡੀਓ ਤੁਹਾਡੇ ਕੋਲ?
ਹੈਗੀ ਵੀਡੀਓ ਜੀ।
ਜੇ ਕੋਈ ਭਰਾ ਵੇਖਣਾ ਚਾਹੂ ਵੇਖ ਲਓ, ਇਦੋਂ ਹਵਾਨਾ ਤੁਹਾਨੂੰ ਪਤਾ ਲੱਗ ਜੂਗਾ ਵੀ ਹਜੇ ਕਿੰਨਾ ਕੁ ਹੋਰ ਬਣਾਊਗੀ। ਹਾਲਾਂਕਿ ਅੱਜ ਵੀ ਰੁੱਖ ਬੜਾ ਚੰਗਾ ਹੈ। ਛੱਡ ਦਿਓ ਬਾਈ ਇਹਨੂੰ, ਜਾਣ ਦਿਓ, ਕੋਈ ਗੱਲ ਨਹੀਂ। ਬੜਾ ਸੋਹਣਾ ਥਣ ਦਾ ਸਾਈਜ਼ ਹੈ, ਲੰਬਾਈ ਫੁੱਲ ਹੈ, ਹਾਈਟ ਮੀਡੀਅਮ ਹੈ। ਗਰਮੀ ਦੀ ਰੁੱਤ ਪੂਰੀ ਵਧੀਆ ਇਹ ਲੰਘਾਊਗੀ ਕਿਉਂਕਿ ਗਰਮੀ ਘੱਟ ਮਨਾਊਗੀ, ਇਦਾਂ ਦੀ ਇਹਦੀ ਬਰੀਡ ਕੁਆਲਿਟੀ ਦਿਸਦੀ ਹੈ। ਮੇਨ ਗੱਲ ਹੁੰਦੀ ਹੈ ਦੱਸੋ ਜਿਹੜਾ ਥਣ ਦਾ ਸਾਈਜ਼ ਹੈ ਜਾਂ ਹਵਾਨੇ ਦਾ ਆਕਾਰ ਆ, ਉਹ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਲਓ। ਹਜੇ ਉੱਤੋਂ ਹੋਰ ਭਰਨਾ ਗਾਂ ਨੇ, ਜਿੰਨਾ ਹਵਾਨਾ ਜਿਵੇਂ ਜਿਹੜੀਆਂ ਨਾੜਾਂ ਤੁਸੀਂ ਦੇਖੋਗੇ ਕੱਲੀਆਂ ਅਗਲੇ ਪਾਸੋਂ ਜੇ ਤੁਹਾਨੂੰ ਦਿਖਾਉਣ ਲੱਗਾ ਇਧਰੋਂ ਹੀ ਨਹੀਂ, ਬੈਕ ਸਾਈਡ ਤੋਂ ਵੀ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਨਜ਼ਰ ਆਉਣਗੀਆਂ। ਕੱਟ ਵਾਲਾ ਹਵਾਨਾ ਹੈ, ਦੁੱਧ ਜ਼ਿਆਦਾ ਚੰਗੇ ਵਾਲੀ ਹੈ ਤਾਂ ਦੁੱਧ ਹਵਾਨਾ ਉਸੇ ਹਿਸਾਬ ਤੇ ਸਾਈਜ਼ ਵੀ ਇਹਦਾ ਰਹਿਣਾ। ਕੈਸਪਰ ਬੁੱਲ ਦਾ ਸੀਮਨ ਬਾਈ ਜੀ ਹੋਰੀ ਦੱਸਦੇ ਆ ਲੱਗਾ, ਡਿਟੇਲ ਸਾਰੀ ਮਿਲ ਜਾਣੀ ਹੈ, ਉਹਦੇ ਸਟਰਾ ਵੀ ਮਿਲ ਜਾਣਗੇ ਤੁਹਾਨੂੰ। ਥਣ ਹੱਥੀਂ ਚੁਆਈ ਵਾਲਾ। ਸੋ ਜਿੰਨਾ ਚਿਰ ਇਹ ਡਰਾਈ ਹੈ ਓਨਾ ਚਿਰ ਇਸ ਫਾਰਮ 'ਚ ਹੈ। ਜਦੋਂ ਬਾਈ ਇਹ ਜਦੋਂ ਗਾਂ ਸੂ ਪੈਂਦੀ ਉਦੋਂ ਬਾਅਦ 'ਚ ਇਹਨੂੰ ਘਰੇ ਵੀਰ ਨੇ ਲੈ ਜਾਣੀ, ਕਿਉਂਕਿ ਚੁਆਈ ਵਾਲਾ ਕਨਸੈਪਟ ਹੀ ਸਾਰਾ ਘਰੇ ਰੱਖਿਆ ਹੋਇਆ, ਮਿਲਕਿੰਗ ਮਸ਼ੀਨ ਵਗੈਰਾ ਘਰੇ ਲੱਗੀ ਵੀ ਹੈ। ਸੋ ਇਸ ਵੀਡੀਓ 'ਚ ਮੈਂ ਇੱਕ ਹੀ ਗਾਂ ਤੁਹਾਨੂੰ ਦਿਖਾਉਣੀ ਸੀ, ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਕਰ ਸਕਦੇ ਹੋ। ਮੈਂ ਦੋਨਾਂ ਪਾਸੋਂ ਥਣ ਹਵਾਨਾ ਦਿਖਾਤਾ ਹੈ, ਫਿਰ ਵੀ ਪਾਸ ਇਹਨੂੰ ਤੁਸੀਂ ਆਪ ਆ ਕੇ ਕਰੋਗੇ। ਧੰਨਵਾਦ।